ਪਦਮ ਘੋੜਾ ਨੁਕਰਿਆਂ ਦੇ ਵਿੱਚ ਹੁਣ ਤੱਕ ਦਾ ਮੰਨਿਆ ਗਿਆ ਸਭ ਤੋਂ ਜ਼ਿਆਦਾ ਹਾਈਟ ਵਾਲਾ ਘੋੜਾ ਪਦਮ, ਸਮੁੰਦਰ ਘੋੜੇ ਦਾ ਬੱਚਾ ਜੀ ਇਹ।
ਅੱਜ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੀ ਧਰਤੀ ਤੇ ਜਿਹੜੇ ਘੋੜੇ ਦੇਖਣ ਨੂੰ ਮਿਲ ਰਹੇ ਆ ਸੰਗਤਾਂ ਨੂੰ, ਇਹ ਕਰੋੜਾਂ ਰੁਪਈਆਂ ਦੀ ਕੀਮਤ ਵਾਲੇ ਘੋੜੇ ਆ ਬਾਈ ਜੀ। ਜਿਵੇਂ ਜਿਹੜੇ ਸੱਜਣ ਸਾਡੇ ਘੋੜੇ ਲੈ ਕੇ ਪਹੁੰਚੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਈ ਸੰਦੀਪ ਸਿੰਘ ਸੇਖੋਂ ਆਲਮ ਵਾਲੇ ਕੋਲੇ ਆਦਿਲ ਘੋੜਾ, ਜਿਹੜਾ ਕਿ ਬਰੀਡਿੰਗ ਖੇਤਰ 'ਚ ਵੀ ਬਹੁਤ ਵਧੀਆ ਮੱਲਾਂ ਮਾਰ ਰਿਹਾ ਹੈ, ਹਾਈਟ ਵੀ ਬਹੁਤ ਹੈ ਘੋੜੇ ਦੀ, ਤੇ ਸਾਡੇ ਵੀਰ ਦੀ ਸਾਂਭ ਸੰਭਾਲ ਤੇ ਹੋਣ ਨੂੰ ਤਾਂ ਦੁਨੀਆ ਮੰਨਦੀ ਹੈ। ਤੇ ਸਾਡੇ ਜਸਪਾਲ ਅੰਕਲ ਨੂੰ ਨੁਕਰਿਆਂ ਦਾ ਕਿੰਗ ਕਿਹਾ ਜਾਂਦਾ ਹੈ। ਜਿੰਨੇ ਵੀ ਘੋੜੇ ਜਸਪਾਲ ਬਰਾੜ ਨੇ ਤਿਆਰ ਕੀਤੇ ਆ, ਸਾਰੇ ਇੱਕ ਤੋਂ ਇੱਕ ਵੱਧ ਕੇ ਤਿਆਰ ਕੀਤੇ ਆ। ਸੋ ਮੈਂ ਇਹਨਾਂ ਸਾਰਿਆਂ ਘੋੜੇ ਵਾਲੇ ਵੀਰਾਂ ਨੂੰ, ਸਾਡਾ ਵੀਰ ਗੋਪੀ ਸਰਪੰਚ ਜੀ ਖਿੱਪਾਂ ਵਾਲੀ ਤੋਂ ਘੋੜਾ ਬਜਰੰਗ, ਸਾਡਾ ਚੱਠਾ ਸਾਹਿਬ ਦਾ ਘੋੜਾ ਰਾਜਰੂਪ, ਚੱਠਾ ਸਟੱਡ ਫਾਰਮ ਦੀ ਆਨ ਬਾਨ ਸ਼ਾਨ, ਹੋਰ ਵੀ ਮੇਰੇ ਜਿਹੜੇ ਵੀਰ ਇੱਧਰ ਖੜੇ ਆ, ਡਾਕਟਰ ਗੁਰਸੇਵ ਸਿੰਘ ਬਾਗਾ ਜੀ, ਤੇ ਹੋਰ ਮੇਰਾ ਵੀਰ ਇੱਧਰ ਖੜਾ ਹੈਗਾ ਨੁਕਰੇ ਘੋੜੇ ਵਾਲਾ, ਮੈਂ ਇਹਨੂੰ ਪੁੱਛਦਾ ਕੀ ਨਾਮ ਹੈ, ਮੇਰੇ ਧਿਆਨ 'ਚ ਨਹੀਂ ਹੈਗਾ ਬਾਈ ਦਾ ਨਾਮ।
ਪੱਤੋ ਹੀਰਾ ਸਿੰਘ।
ਪੱਤੋ ਹੀਰਾ ਸਿੰਘ ਤੋਂ ਬਾਈ ਜਗਵੀਰ ਸਿੰਘ। ਆ ਲਓ ਬਾਈ ਜੀ, ਧੰਨਵਾਦ ਸਾਰਿਆਂ ਦਾ ਜੀ।
ਸਾਡਾ ਭਰਾ ਪੱਤੋ ਹੀਰਾ ਸਿੰਘ ਤੋਂ ਮੋਗੇ ਏਰੀਏ ਦੇ ਵਿੱਚੋਂ ਆਪਦੇ ਨੁਕਰੇ ਘੋੜੇ ਅਕਬਰ ਨੂੰ ਲੈ ਕੇ ਪਹੁੰਚਿਆ ਜੀ। ਇਹ ਬਾਦਲਗੜ੍ਹ ਵਾਲੇ ਘੋੜੇ ਦਾ ਬੱਚਾ ਜੀ, 38 ਮਹੀਨੇ ਉਮਰ ਹੋਈ ਹੈ ਇਹਦੀ। ਘੋੜੇ ਦਾ ਨਾਮ ਆ ਜੀ ਅਕਬਰ। ਆ ਜਿਹੜਾ ਘੋੜਾ ਤੁਸੀਂ ਇੱਧਰ ਸਟੇਜ ਵਾਲੇ ਪਾਸੇ ਖੜਾ ਦੇਖਦੇ ਹੋ ਜੀ, ਅਕਬਰ ਘੋੜਾ ਪੱਤੋ ਹੀਰਾ ਸਿੰਘ ਵਾਲੇ ਪਿੰਡ ਤੋਂ ਜੀ। ਸਾਡਾ ਭਰਾ ਸੰਦੀਪ ਸੇਖੋਂ ਆਲਮ ਵਾਲੇ ਤੋਂ ਸਾਨੂੰ ਇਸ ਘੋੜੇ ਬਾਰੇ ਸਾਰੀ ਡਿਟੇਲ ਦੇਊਗਾ।
ਲੈ ਮਿੱਤਰੋ, ਸਾਰੇ ਪਾਸੇ ਐਨ ਰੌਣਕਾਂ ਲੱਗੀਆਂ ਪਈਆਂ ਨੇ ਨੁਕਰਿਆਂ ਦੀਆਂ, ਦੇਖ ਸਕਦੇ ਹੋ ਤੁਸੀਂ।
ਬਾਈ ਜੀ।
ਉਧਰ ਆ ਗਿਆ ਪਵਨ, ਪਵਨ ਘੋੜਾ ਆ ਗਿਆ ਸਵਰਨੇ ਵਾਲਾ ਤੇ
ਆਦਲ ਘੋੜੇ ਦਾ ਬੱਚਾ ਜੀ, ਆਦਲ।
ਉਹ ਵੀ ਦਿਖਾਉਂਦੇ ਆ ਤੁਹਾਨੂੰ।
ਸਾਡਾ ਭਰਾ ਸੰਦੀਪ ਸੇਖੋਂ ਆਲਮ ਵਾਲੇ ਤੋਂ ਆਦਲ ਘੋੜੇ ਦੇ ਨਾਲ, ਇਸ ਘੋੜੇ ਦੇ ਓਨਰ ਸਰਪੰਚ ਸਾਹਿਬ ਜੀ ਭਾਗਸਰ ਤੋਂ।
ਤੇ
ਬਾਈ ਜੀ, 32 ਮਹੀਨੇ ਉਮਰ ਆ ਆਦਲ ਦੀ ਤੇ 70 ਇੰਚ ਹਾਈਟ ਕਰ ਗਿਆ ਜੀ ਇਹ। ਤਾੜੀਆਂ ਲਾ ਦਿਓ ਵਛੇਰੇ ਵਾਸਤੇ, ਕਿਉਂਕਿ ਉਮਰ ਦੇ ਹਿਸਾਬ ਨਾਲ ਤਾਂ ਆਪਾਂ ਇਹਨੂੰ ਵਛੇਰਾ ਹੀ ਆਖਾਂਗੇ। ਸੋ ਬਹੁਤ ਸੋਹਣੀ ਬਰੀਡਿੰਗ ਕਰ ਰਿਹਾ ਜੀ ਇਹ ਘੋੜਾ। ਸਟੱਡ ਸਰਵਿਸ ਇਹਦੀ ਓਪਨ ਆ। ਜੇ ਕਿਸੇ ਭਰਾ ਨੇ ਸਟੱਡ ਸਰਵਿਸ ਇਹਦੀ ਲੈਣੀ ਆ ਤਾਂ ਨਿਸ਼ਾਨ ਸਰਪੰਚ ਜੀ ਨਾਲ ਤੁਸੀਂ ਪਿੰਡ ਭਾਗਸਰ ਵਾਲਿਆਂ ਨਾਲ ਸੰਪਰਕ ਕਰ ਸਕਦੇ ਹੋ। ਭਾਗਸਰ ਪਿੰਡ ਦੇ ਵਿੱਚ ਸਟੇਬਲ ਆ ਜੀ ਇਹ ਘੋੜਾ। ਇਹਦੀ ਮਾਂ ਦਾ ਖਾਨਦਾਨ ਵੀ ਬੜਾ ਚੰਗਾ ਜੀ। ਅਲੀ ਘੋੜੇ ਦੀ ਬੱਚੀ ਆ ਜੀ, ਜਿਹੜੀ ਇਸ ਘੋੜੇ ਦੀ ਮਾਂ ਨੁਕਰੀ ਘੋੜੀ ਆ ਜੀ। ਸੋ ਨੁਕਰਿਆਂ ਦੇ ਵਿੱਚ ਬਰੀਡਿੰਗ ਵਾਸਤੇ ਇਹ ਚੀਜ਼ ਬੜੀ ਮੈਟਰ ਕਰਦੀ ਆ, ਕਿਉਂਕਿ ਜਿਹੜੇ ਘੋੜੇ ਦਾ ਖਾਨਦਾਨ ਜਿੰਨਾ ਪਿੱਛੇ ਤੋਂ ਨੁਕਰਾ ਹੋਊਗਾ, ਓਨੇ ਹੀ ਉਹਦੇ ਚਾਂਸਸ ਜ਼ਿਆਦਾ ਹੁੰਦੇ ਆ ਚੰਬੀਆਂ ਘੋੜੀਆਂ ਤੇ ਨੁਕਰਾ ਪ੍ਰੋਡਿਊਸ ਕਰਨ ਦੇ।
ਇੱਧਰ ਡਾਕਟਰ ਸਾਹਿਬ ਵਾਲਾ ਭੀਮ।
ਜੀ ਇਧਰਲੇ ਪਾਸੇ ਸਾਡੇ ਸਰਪੰਚ ਸਾਹਿਬ, ਗੋਪੀ ਸਰਪੰਚ ਜੀ ਪਿੰਡ ਖਿੱਪਾਂ ਵਾਲੀ ਤੋਂ, ਇਹਨਾਂ ਦਾ ਨੁਕਰਾ ਘੋੜਾ ਬਜਰੰਗ। ਬਜਰੰਗ ਵਾਸਤੇ ਵੀ ਜ਼ੋਰਦਾਰ ਤਾੜੀਆਂ ਲਾ ਦਿਓ ਜੀ ਸਾਰੇ। ਬੇਤਾਬ ਘੋੜੇ ਦਾ ਬੱਚਾ ਜੀ ਇਹ। ਸਰਪੰਚ ਸਾਹਿਬ ਸਾਨੂੰ ਘੋੜੇ ਬਾਰੇ ਦੱਸਣਗੇ ਜੀ, ਕਿੰਨੀ ਉਮਰ ਹੋ ਗਈ ਇਹਦੀ, ਕੱਦ ਕਾਠ ਕਿੰਨਾ ਕਰ ਗਿਆ, ਇਹਦੀ ਮਾਂ ਕਿਹੜੀ ਹੈ ਜੀ। ਸਰਪੰਚ ਸਾਹਿਬ ਦੱਸੋ ਜੀ। 68 ਪਲੱਸ ਹਾਈਟ ਆਈ ਜੀ ਬਜਰੰਗ ਦੀ। ਇਹਦੀ ਜਿਹੜੀ ਮਾਂ ਗੀ ਨੁਕਰੀ ਘੋੜੀ ਆ ਵਿਕਟੋਰੀਆ, ਮਹਾਰਾਸ਼ਟਰ ਦੀ ਚੈਂਪੀਅਨ ਘੋੜੀ ਆ ਜੀ ਉਹ। ਸੋ ਬਜਰੰਗ ਤੁਹਾਡੇ ਸਾਹਮਣੇ, ਇਹ ਵੀ ਹਾਲੇ ਉਮਰ ਦੇ ਵਿੱਚ ਵਛੇਰਾ ਹੀ ਆ ਜੀ। ਰਿਜ਼ਲਟ ਆ ਗਏ, ਸਰਪੰਚ ਸਾਹਿਬ ਕਹਿੰਦੇ ਸਪੋਰਟਲੈਸ ਬੱਚੇ ਆਇਆ ਹੈ ਜੀ। ਅਰਜਨ ਰੌਲੀ ਵਾਲੇ ਦਾ ਪੋਤਾ ਜੀ ਇਹ, ਬੇਤਾਬ ਘੋੜੇ ਦਾ ਬੱਚਾ, ਰੌਲੀ ਵਾਲੇ ਅਰਜਨ ਦਾ ਪੋਤਾ ਜੀ। ਤਾੜੀਆਂ ਲਾ ਦਿਓ ਸਰਪੰਚ ਸਾਹਿਬ ਵਾਸਤੇ। ਬੇਤਾਬ ਦਾ ਪਹਿਲਾ ਬੱਚਾ ਜੀ ਇਹ, ਪਹਿਲਾ ਰਿਜ਼ਲਟ ਹੈ ਜੀ ਬੇਤਾਬ ਦਾ। ਇਧਰਲੇ ਪਾਸੇ ਸਾਡੇ ਨਾਲ ਪੰਜਾਬਾ ਸਟੱਡ ਫਾਰਮ ਤੋਂ ਰੌਸ਼ਨ ਸ਼ਰਮਾ ਜੀ ਤੇ ਪ੍ਰਵੀਨ ਸ਼ਰਮਾ ਜੀ ਆਪਦੇ ਨੁਕਰੇ ਘੋੜੇ ਨੂੰ ਲੈ ਕੇ ਆਏ ਜੀ ਪੰਜਾਬਾ ਸਟੱਡ ਫਾਰਮ ਤੋਂ। ਦੌੜ ਵਾਲੇ ਪ੍ਰਿੰਸ ਦਾ ਬੱਚਾ ਜੀ ਇਹ ਬਾਦਸ਼ਾਹ, ਬਹੁਤ ਸਾਰੇ ਸ਼ੋਆਂ ਦਾ ਵਿਨਰ ਘੋੜਾ ਜੀ ਬਾਦਸ਼ਾਹ। ਬਾਦਸ਼ਾਹ ਦੇ ਲਈ ਵੀ ਤਾੜੀਆਂ ਲਾ ਦਿਓ ਜੀ ਇੱਕ ਵਾਰ ਦੱਬ ਕੇ। ਚਾਰ ਵਾਰ ਦਾ ਚੈਂਪੀਅਨ ਨੁਕਰਾ ਘੋੜਾ ਬਾਦਸ਼ਾਹ।
ਭਰਾ ਨੇ ਇਹਦੀ ਸਟੱਡ ਸਰਵਿਸ ਲੈਣੀ ਆ ਤਾਂ ਸਾਡੇ ਭਰਾ ਰੌਸ਼ਨ ਸ਼ਰਮਾ ਜੀ, ਪ੍ਰਵੀਨ ਸ਼ਰਮਾ ਜੀ ਨੂੰ ਤੁਸੀਂ ਸੰਪਰਕ ਕਰ ਸਕਦੇ ਹੋ। ਰੋਡ ਵਾਲੇ ਪ੍ਰਿੰਸ ਦਾ ਬੱਚਾ ਜੀ ਇਹ ਬਹੁਤ ਕੇਅਰ ਕਰਦੇ ਆ ਭਰਾ ਹੋਣਾਂ ਦੇ ਕੋਲੇ। ਫਾਰਮ ਦੇ ਉੱਤੇ ਹੋਰ ਵੀ ਬਹੁਤ ਸਾਰੇ ਜਾਨਵਰ ਆ, ਬਰੀਡ ਦੇ ਵੱਲ ਬੜਾ ਰੁਝਾਨ ਆ ਇਹਨਾਂ ਦਾ। ਤਾੜੀਆਂ ਲਾ ਦਿਓ ਜੀ ਹਿਟਲਰ ਦੇ ਨਾਂ ਤੇ। ਨੂਰੇ ਬਾਕਰਪੁਰ ਵਾਲੇ ਦਾ ਬੱਚਾ ਜੀ ਇਹ।
ਬਾਬੇ ਨਿਹਾਲ ਹੋ ਜਾਵੇ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਭਾਵੇ। ਸਤਿ ਸ੍ਰੀ ਅਕਾਲ, ਗੁਰੂ ਅਕਾਲ। ਏਕ ਤੇਗ ਫਤਿਹ, ਗੁਰੂ ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾੜਾ ਜਕਾਰੇ ਦਾ ਜਵਾਬ ਆ ਜਿਹੜਾ ਜਕਾਰੇ ਨਾਲ ਦੇ ਦਿਆ ਕਰੋ ਜੀ।
ਮਨ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ, ਗੁਰੂ ਅਕਾਲ। ਏਕ ਤੇਗ ਫਤਿਹ, ਗੁਰੂ ਖਾਲਸੇ ਦੀ ਹਰ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਕਿਆ ਬਾਤਾਂ, ਰੰਗ ਮੰਗਲ ਹੋਇਆ ਪਿਆ ਪੂਰਾ ਐਨ ਓਕੇ ਫਸਟ ਕਲਾਸ।
ਸਾਡੇ ਭਰਾ ਸੰਦੀਪ ਜੀ ਨੂੰ ਪਿੰਡ ਆਲਮ ਵਾਲਿਆਂ ਨੂੰ ਬੇਨਤੀ ਹੈ ਜੀ, ਆਦਿਲ ਘੋੜੇ ਨੂੰ ਇੱਧਰਲੇ ਪਾਸੇ ਲੈ ਕੇ ਆਓ ਜੀ, ਸਨਮਾਨਿਤ ਕਰੀਏ।
ਤੇ ਆਹ ਬਾਈ ਸਵਰਨੇ ਦਾ ਆ ਗਿਆ ਘੋੜਾ ਪਾਵਨ, ਸਾਡੀ ਵਾਲੇ ਘੋੜੇ ਦਾ ਬੱਚਾ ਗਾ। ਜਿੱਥੇ
ਜਿੱਥੇ ਘੋੜਾ ਸਟੇਬਲ ਹੈ ਜੀ। ਸੋ ਅਸੀਂ ਮਾਣ ਮਹਿਸੂਸ ਕਰਦੇ ਹਾਂ ਜਿਹੜੇ ਸਾਡੇ ਭਰਾ ਆਦਿਲ ਘੋੜੇ ਨੂੰ ਇੱਥੇ ਲੈ ਕੇ ਪਹੁੰਚੇ ਆ ਜੀ, ਤੇ ਸਾਡਾ ਭਰਾ ਸੰਦੀਪ ਆਲਮ ਵਾਲੇ ਉੱਤੇ ਜਿਹੜਾ ਮੇਲੇ ਦਾ ਮਾਣ ਵਧਾਇਆ ਇਹਨਾਂ ਨੇ।
ਬਾਈ ਜੀ, ਐਟਮ ਘੋੜਾ ਬਾਈ ਜੀ ਦੇ ਘਰੇ ਜੰਮਿਆ ਸੀ, ਉਹਦੀ
ਆਦਿਲ ਘੋੜਾ
ਹਾਂਜੀ ਹਾਂਜੀ ਬਾਬਾ ਜੀ,
ਮਾਂ ਵੀ ਮੇਰੇ ਕੋਲ ਰਹੀ 9 ਸਾਲ ਇੱਥੇ, ਘੋੜਾ ਵੀ ਮੈਂ ਇਹਨਾਂ ਤੋਂ ਲੈ ਕੇ ਗਿਆ।
70 ਇੰਚ ਹਾਈਟ ਕਰ ਗਿਆ ਜੀ।
ਠੀਕ ਹੈ ਜੀ।
ਅਰਜਨ ਰੌਲੀ ਵਾਲੇ ਦਾ ਪੋਤਾ, ਬਿਤਾਉ ਦਾ ਬੱਚਾ ਜੀ।
ਬਾਕੀ ਬਾਬਾ ਜੀ, ਮੱਜੂ ਕੇ ਲਾਈਨ ਦਾ ਮੈਂ ਬਹੁਤ ਵੱਡਾ ਮੁਰੀਦ ਹਾਂ ਤੇ
ਹਾਂਜੀ ਹਾਂਜੀ
ਹੁਣ ਸਾਡੇ ਭਰਾ ਦਾ ਘੋੜਾ,
ਉਹਦੇ ਬਾਰੇ ਬਹੁਤ ਗੱਲਾਂ, ਮਤਲਬ ਮੇਰੇ ਵੀ ਸਵਾਲ ਨੇ ਤੁਹਾਡੇ ਨਾਲ, ਆਪਾਂ ਬੈਠ ਕੇ ਗੱਲਾਂ ਬਾਤਾਂ ਕੱਲ ਨੂੰ ਜ਼ਰੂਰ ਕਰਾਂਗੇ, ਸਮਾਂ ਕੱਢ ਕੇ ਆਪਾਂ।
ਠੀਕ ਹੈ ਜੀ, ਕੋਈ ਗੱਲ ਸਾਡੇ ਸੀਗੇ ਬਾਬਾ ਜੀ, ਉਹ ਬੰਦੇ ਸੀ ਜਿਹੜੇ ਜੋਰਾ ਸਿੰਘ, ਉਹ ਵੀ ਮੇਰਾ ਸਮਝ ਲਓ ਪੱਗ ਭਰਾ ਬਣਿਆ ਹੋਇਆ।
ਹਾਂਜੀ ਬਿਲਕੁਲ ਜੀ, ਰੱਬ ਰੂਪੀ ਇਨਸਾਨ ਸੀ ਉਹ ਬਾਬਾ ਜੀ।
ਹਾਂਜੀ ਹਾਂ, ਉਹਨਾਂ ਨੇ ਤਾਂ ਜੀ ਵਿਚਾਰਿਆਂ ਦੋਨਾਂ ਭਰਾਵਾਂ ਨੇ ਬਹਿ ਜਾਣਾ, ਕਿਸੇ ਨੂੰ ਫੀਸ ਨਹੀਂ ਆਖੀ ਜ਼ਿੰਦਗੀ 'ਚ ਕਿਤੇ
ਹਾਂਜੀ ਹਾਂਜੀ
ਸਾਡੇ ਭਰਾ
ਵੀ।
ਹਾਂਜੀ ਹਾਂਜੀ ਬਿਲਕੁਲ, ਕਿਸੇ ਨਾਲ ਉਹ
ਸੁਖਵੀਰ
ਉਹ ਜਿਹੇ ਬੰਦੇ
ਅੜੇ ਨਹੀਂ ਜੀ।
ਸਿੰਘ ਜੀ ਚੱਠਾ ਜੀ ਦਾ ਘੋੜਾ ਰਾਜਰੂਪ।
ਉਹਨਾਂ ਦਾ ਨਾਂ ਬਣ ਗਿਆ।
ਸੋ ਘੋੜੇ ਦੇ ਥੋੜੀ ਜਿਹੀ ਸੱਟ ਲੱਗੀ ਆ, ਕਾਹਲ ਜ਼ਿਆਦੇ ਕਰਦਾ, ਤਾਂ ਕਰਕੇ ਆਪਾਂ ਇਹਨੂੰ ਟਾਈਮ ਨਾਲ ਤੋਰਦੇ ਹਾਂ ਘਰੇ।
ਅੱਛਾ ਅੱਛਾ
ਤੇ ਤੁਸੀਂ ਦੇਖ ਸਕਦੇ ਹੋ ਘੋੜਾ ਅਰਜਨ ਰੌਲੀ ਵਾਲੇ ਦਾ ਬੱਚਾ ਜੀ, ਬਹੁਤ ਸੋਹਣੀ ਬਰੀਡਿੰਗ ਕਰ ਰਿਹਾ ਜੀ ਇਹ।
ਅੱਛਾ ਜੀ, ਵੱਡੇ ਘੋੜੇ ਤੋਂ ਆਪਾਂ ਗੱਲਬਾਤ ਕਰਾਂਗੇ ਹਜੇ ਉਹਨਾਂ ਦੇ ਵੱਡੇ ਘੋੜੇ ਬਾਰੇ ਵੀ ਜ਼ਰੂਰ ਬਾਈ।
ਅਸੀਂ ਵਧਾਈਆਂ ਦਿੰਦੇ ਆ ਸਾਡੇ ਵੱਡੇ ਭਰਾ ਸੁਖਵੀਰ ਸਿੰਘ ਚੱਠਾ ਜੀ ਨੂੰ।
ਤੇ ਹੁਣ ਕੋਬਰਾ ਵੀ ਆ ਰਿਹਾ ਆਪਣਾ, ਬਹੁਤ ਇੱਕ ਰੰਗਾ ਕਾਲਾ ਹੀ ਆ ਉਹ ਹਨਾ? ਬਿਲਕੁਲ ਕਮੈਚ ਤੇਲੀਆ, ਕਮੈਚ
ਬੜੇ ਮਾਣ ਦੀ ਗੱਲ ਆ, ਇੰਨਾ ਸੋਹਣਾ ਘੋੜਾ ਤਲਵੰਡੀ ਸਾਬੋ ਏਰੀਏ ਦੇ ਵਿੱਚ, ਇਹ ਆਸੇ-ਪਾਸੇ ਦੇ ਏਰੀਏ ਵਾਲੇ ਲੋਕਾਂ ਨੂੰ ਵੀ ਮਾਣ ਹੋਣਾ ਚਾਹੀਦਾ।
ਤੇਲੀਆ। ਜਿਹੜੇ ਜਿਹੜੇ ਘੋੜੇ ਅਜੇ ਦਿਖਾਏ ਨਹੀਂ, ਉਹ ਵੀ ਮੈਂ ਦਿਖਾ ਦਾਂ।
ਸ੍ਰੀ ਅਕਾਲ।
ਹਾਂਜੀ, ਬਾਈ ਬਲਜੀਤ ਵਿਰਕ ਸਿੰਘ ਦਾ ਘੋੜਾ ਲਿਆਓ ਜੀ।
ਕਰੋ ਜੀ ਹਿਟਲਰ ਘੋੜੇ ਦਾ ਨਾਂ ਜੀ ਤੇ ਨੂਰੇ ਬਾਕਰਪੁਰ ਵਾਲੇ ਦਾ ਬੱਚਾ ਜੀ।
ਆ ਰਾਜਰੂਪ ਆ ਦੋਸਤੋ ਘੋੜਾ।
ਇਹ ਬਹੁਤ ਸੋਹਣੀ ਬਰੀਡਿੰਗ ਕਰ ਰਿਹਾ ਜੀ। ਇਹਦੇ ਵੀ ਬੱਚੇ ਆ ਗਏ ਆ ਤੇ ਬੱਚੇ ਜਿਹੜੇ ਆਏ ਆ ਇਹਦੇ ਸਪੋਰਟਲੈਸ ਬੱਚੇ ਆਏ ਆ, ਬਹੁਤ ਸੋਹਣੀ ਹਾਈਟ ਕਰਦੇ ਆ। ਇਹਦੀ ਮਾਂ ਵੀ ਬੜੀ ਚੰਗੀ ਘੋੜੀ ਆ। ਸੋ ਅਸੀਂ ਜੀ ਆਇਆਂ ਆਖਦੇ ਆ ਸਾਡੇ ਭਰਾ ਜਗਮੀਤ ਵਿਰਕ ਨੂੰ, ਜਿਹਨੇ ਟਾਈਮ ਚੋਂ ਟਾਈਮ ਕੱਢ ਕੇ ਇੱਥੇ ਦਰਸ਼ਨ ਦਿੱਤੇ, ਘੋੜੇ ਨੂੰ ਲੈ ਕੇ ਆਇਆ।
ਵੀਡੀਓ ਬਣਾਈ ਇੱਕ ਅੱਧੀ ਲੰਬਾ ਉਧਰੋਂ ਇੱਧਰ ਨੂੰ।
ਸਾਡੇ ਭਰਾ ਕਾਤਰ ਵਾਲੇ ਜਗਰਾਜ ਦਾ ਘੋੜਾ ਖਲੀ ਆ ਗਿਆ ਜੀ ਇਧਰਲੇ ਪਾਸੇ, ਤਾੜੀਆਂ ਨਾਲ ਸਵਾਗਤ ਕਰਦੇ ਇਹਦਾ। ਇਹ ਡੋਡਾਂ ਵਾਲੇ ਰਾਜੂ ਦਾ ਡਾਇਰੈਕਟ ਬੱਚਾ ਜੀ, ਬਹੁਤ ਪੁਰਾਣੇ ਖਾਨਦਾਨੀ ਘੋੜੇ ਦਾ ਬੱਚਾ ਜੀ, ਰਾਜੂ ਡੋਡ ਦਾ ਬੱਚਾ ਖਲੀ। ਸੋ ਇਹ ਘੋੜਾ ਤਖਤੂਪੁਰਾ ਸਾਹਿਬ ਦੀ ਧਰਤੀ ਤੋਂ ਆਇਆ ਜੀ ਤੇ ਸਾਡੇ ਵੱਡੇ ਭਰਾ ਜਗਰਾਜ ਸਿੰਘ ਜੀ ਕਤਰ ਤੋਂ ਬੜਾ ਸ਼ੌਂਕ ਰੱਖਦੇ ਆ ਘੋੜਿਆਂ ਪ੍ਰਤੀ। ਇਹਨਾਂ ਦਾ ਮਾਰਵਾੜੀ ਘੋੜਾ ਵੀ ਆਪਾਂ ਤੁਹਾਨੂੰ ਅਗਲੇ ਰਿੰਗ ਦੇ ਵਿੱਚ ਦਿਖਾਵਾਂਗੇ। ਸੋ ਤਾੜੀਆਂ ਲਾ ਦਿਓ ਬਾਈ ਜਗਰਾਜ ਕਾਤਰ ਦੇ ਨਾਂ ਤੇ। ਪਿੰਡ ਭਾਗੀ ਬਾਂਦਰ ਆ ਗਿਆ ਬਾਈ ਸਵਾਨੇ ਦੇ ਕੋਲੇ। ਇਹ ਸਾਹੋ ਵਾਲੀ ਬਲੱਡ ਲਾਈਨ ਹੈ ਜੀ ਇਸ ਘੋੜੇ ਦੀ, ਤੇ ਜਿਹੜੀ ਇਹਦੀ ਮਾਂ ਗਈ ਉਹ ਭਾਨੇ ਵਾਲੀ ਲਾਈਨ ਦੇ ਵਿੱਚੋਂ ਆ। ਘੋੜੇ ਦੀ ਨਿਗਾਹ ਮਾਰ ਲਓ, ਘੋੜੇ ਦੀ ਬੇਲ ਬਹੁਤ ਜ਼ਿਆਦਾ ਆ, ਬਹੁਤ ਚੰਗਾ ਪ੍ਰੋਡਿਊਸ ਕੀਤਾ ਇਹਨੇ। ਜੇ ਆਪਾਂ ਬਰੀਡਿੰਗ ਦੇ ਤੌਰ ਤੇ ਦੇਖੀਏ ਤਾਂ ਜਿੰਨੀ ਬੇਲ ਜ਼ਿਆਦਾ ਹੋਊਗੀ ਘੋੜੀ ਦੀ, ਓਨਾ ਹੀ ਬੱਚਾ ਚੰਗਾ ਤੇ ਵੱਡਾ ਦਿੰਦੀ ਹੈ ਘੋੜੀ। ਸੋ ਇਸ ਘੋੜੇ ਦਾ ਬੜਾ ਰੋਲ ਆ ਬਰੀਡਿੰਗ ਵਾਸਤੇ। ਬਹੁਤ ਚੰਗੀਆਂ ਚੰਗੀਆਂ ਵਛੇਰੀਆਂ ਤੇ ਵਛੇਰੇ ਇਸ ਬਲੱਡ ਲਾਈਨ ਦੇ ਵਿੱਚੋਂ ਤਿਆਰ ਹੋਇਆ। ਸੋ ਤਾੜੀਆਂ ਲਾ ਦਿਓ ਜੀ ਪਵਨ ਘੋੜੇ ਦੇ ਨਾਂ ਤੇ, ਸਾਡੇ ਭਰਾ ਗੋਸ਼ੇ ਦੇ ਨਾਂ ਤੇ ਤੇ ਬਾਈ ਸਵਰਨੇ ਦੇ ਨਾਂ ਤੇ। ਪਿੰਡ ਭਾਗੀ ਬਾਂਦਰ ਆ ਜੀ ਇਹ ਘੋੜਾ। ਜਿਹਨੇ ਕਿਸੇ ਨੇ ਸਟੱਡ ਸਰਵਿਸ ਲੈਣੀ ਆ ਤਾਂ ਵੀਰਾਂ ਨੂੰ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਬਹੁਤ ਚੰਗਾ ਦਰਸ਼ਨੀ ਘੋੜਾ ਜੀ। ਬਾਈ ਗੇੜਾ ਦੇ ਕੇ ਦਿਖਾ ਦਿਓ ਮਾੜਾ ਜਿਹਾ। ਸਾਡੇ ਗੋਪੀ ਸਰਪੰਚ ਜੀ ਨੁਕਰੇ ਘੋੜੇ ਬਜਰੰਗ ਨੂੰ ਲੈ ਕੇ ਆ ਗਏ ਜੀ। ਐਂਟਰੀ ਹੈ ਜੀ ਉਹਨਾਂ ਦੀ, ਤਾੜੀਆਂ ਲਾ ਦਿਓ ਬਜਰੰਗ ਦੇ ਨਾਂ ਤੇ। ਗੋਪੀ ਸਰਪੰਚ ਸਾਹਿਬ ਪਿੰਡ ਖਿੱਪਾਂ ਵਾਲੀ ਤੋਂ, ਸਰਪੰਚੀ ਦੇ ਨਾਲ ਨਾਲ ਇਹਨਾਂ ਨੇ ਘੋੜਿਆਂ ਦੀ ਦੁਨੀਆ ਦੇ ਵਿੱਚ ਵੀ ਝੰਡੇ ਗੱਡੇ ਹੋਏ ਆ।
ਦੋ ਘੋੜੇ ਆ ਜੀ ਇਹਨਾਂ ਦੇ, ਮਾਰਵਾੜੀ ਘੋੜਾ ਵੀ ਤੁਹਾਨੂੰ ਆਪਾਂ ਦਿਖਾਵਾਂਗੇ ਵੀ ਬਤਾਓ ਦਾ ਜੇਠਾ ਪੁੱਤ ਆ ਜੀ ਇਹ। ਤਾੜੀਆਂ ਲਾ ਦਿਓ ਘੋੜੇ ਦੇ ਨਾਂ ਤੇ। ਅੰਕਲ ਜਸਪਾਲ ਸਿੰਘ ਜੀ, ਇਹਨਾਂ ਦੇ ਨਾਂ ਤੇ ਵੀ ਤਾੜੀਆਂ ਲਾ ਦਿਓ। ਬੇਤਾਬ ਅੰਕਲ ਜਸਪਾਲ ਜੀ ਦੇ ਕੋਲੇ ਰਿਹਾ, ਇਹਨਾਂ ਨੇ ਬਰੀਡ ਕੀਤਾ। ਮਲੋਟ ਏਰੀਆ। ਉਹ ਜਿਵੇਂ ਕਹਿੰਦੇ ਨਹੀਂ ਹੁੰਦੇ, ਰੋਗ ਤਾਂ ਇੱਕ ਮਾੜਾ ਵੇ, ਤੂੰ ਤਾਂ ਦੋ ਦੋ ਲਾਈ ਫਿਰਦਾ, ਉਵੇਂ ਸਰਪੰਚ ਸਾਹਿਬ ਵੀ ਜਿਵੇਂ ਘੋੜਾ ਦਾ ਇੱਕ ਰੱਖਣਾ ਔਖਾ ਹੋ ਜਾਂਦਾ, ਸਰਪੰਚ ਸਾਹਿਬ ਦੋ ਦੋ ਰੱਖੀ ਫਿਰਦੇ ਆ। ਮਾਰਵਾੜੀ ਘੋੜਾ ਵੀ ਦਿਖਾਵਾਂਗੇ ਤੁਹਾਨੂੰ ਇਹਨਾਂ ਦਾ। ਤਾੜੀਆਂ ਲਾ ਦਿਓ ਜੀ ਸਰਪੰਚ ਸਾਹਿਬ ਦੇ ਨਾਂ ਤੇ। ਧੱਕ ਪਾ ਰੱਖੀ ਇਹਨਾਂ ਨੇ ਵੀ। ਸਰਪੰਚ ਸਾਹਿਬ, ਭਲਵਾਨੀ ਗੇੜਾ ਦਵਾ ਦਿਓ ਜੀ ਘੋੜੇ ਦਾ। ਤੇ ਅਗਲਾ ਘੋੜਾ ਬਾਦਸ਼ਾਹ, ਪੰਜਾਬ ਦਾ ਸਟੱਡ ਫਾਰਮ ਦੀ ਸ਼ਾਨ। ਸਾਰੇ ਪੰਜਾਬੀਆਂ ਨੂੰ ਵੀ ਇੰਨੇ ਚੰਗੇ ਨੁਕਰੇ ਤੇ ਮਾਰਵਾੜੀ ਘੋੜੇ ਆਪਣੇ ਪੰਜਾਬ ਦੇ ਵਿੱਚ ਖੜੇ ਆ ਇਸ ਵਕਤ, ਤੇ ਤਾੜੀਆਂ ਲਾ ਦਿਓ ਸਾਰੇ ਘੋੜਿਆਂ ਦੇ ਨਾਂ ਤੇ। ਪ੍ਰਮਾਤਮਾ ਨੇ ਇਹਨੂੰ ਰੂਪ ਬਹੁਤ ਬਖਸ਼ਿਆ। ਸਾਡੇ ਭਰਾ ਕੁਲਵੰਤ ਸਿੰਘ ਦਾ।